ਇੱਕ ਕੋਹੜ ਦਾ ਰੋਗੀ ਰੋਗ ਨਾਲ ਕੁਰਲਾ ਰਿਹਾ ਹੈ, ਧਾਹਾਂ ਮਾਰਦਾ ਹੈ। ਤੇ ਬਾਬੇ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਆ ਕੇ ਦੱਸਿਆ ਵੀ ਸਤਿਗੁਰੂ, ਕੋਹੜ ਦਾ ਰੋਗੀ ਕੁਰਲਾ ਰਿਹਾ। ਸਾਹਿਬ ਉੱਠੇ ਆਪਣੇ ਆਸਨ ਤੋਂ, ਕੋਹੜ ਦੇ ਰੋਗੀ ਕੋਲ ਜਾ ਕੇ ਪਹੁੰਚੇ ਨੇ। ਉਹਦਾ ਇਤਿਹਾਸ ਵਿੱਚ ਨਾਮ ਹੈ ਭਾਈ ਨੁਰੰਗਾ ਜਾਂ ਭਾਈ ਨੂਰਾ। ਜਦੋਂ ਹਜ਼ੂਰ ਗਏ, ਇਤਿਹਾਸ ਕਹਿੰਦੇ ਵੀ ਉਹਨੇ ਸਤਿਗੁਰੂ ਦਾ ਦੀਦਾਰ ਕੀਤਾ ਤੇ ਉਹਦੇ ਅੰਦਰ ਨੂੰ ਟਿਕਾਓ ਆਇਆ ਤੇ ਹੱਥ ਜੋੜ ਕੇ ਤਰਲਾ ਪਾ ਕੇ ਬੇਨਤੀ ਆਖਦੇ, ਸਤਿਗੁਰੂ ਕਿਰਪਾ ਕਰੋ, ਮੈਨੂੰ ਤੰਦਰੁਸਤੀ ਦੀ ਦਾਤ ਬਖਸ਼ੋ। ਹੁਣ ਸਾਹਿਬ ਉਹਨੂੰ ਇੱਕ ਗੱਲ ਪੁੱਛਦੇ ਹੈ, ਕਹਿਣ ਲੱਗੇ ਵੀ ਨੁਰੰਗਿਆ, ਅੱਜ ਤੇਰਾ ਸਰੀਰ ਰੋਗੀ ਹੈ, ਤੂੰ ਕੁਰਲਾ ਰਿਹਾ ਹੈ, ਪਰ ਜਦੋਂ ਇਹ ਤੇਰਾ ਸਰੀਰ ਤੰਦਰੁਸਤ ਸੀ, ਕਦੀ ਰੱਬ ਦਾ ਸ਼ੁਕਰ ਕੀਤਾ ਹੈ? ਕਦੀ ਸਤ ਸੰਗਤ ਵਿੱਚ ਕਦਮਾਂ ਰਾਹੀਂ ਚੱਲ ਕੇ ਗਿਆ ਸੀ? ਕਦੀ ਇਹਨਾਂ ਹੱਥਾਂ ਨਾਲ ਕੋਈ ਸੇਵਾ ਦਾ ਕਾਰਜ ਕੀਤਾ ਸੀ? ਕਦੀ ਆ ਰਸਨਾ ਨਾਲ ਕਦੀ ਰੱਬ ਦੇ ਸਿਫਤ ਦੇ ਬੋਲ, ਕੋਈ ਰੱਬੀ ਨਾਮ ਜਪਿਆ ਸੀ? ਕੰਨਾਂ ਰਾਹੀਂ ਕਦੀ ਰੱਬ ਦੀ ਵਡਿਆਈ ਸੁਣੀ? ਉਹਨੇ ਚਰਨਾਂ ਤੇ ਢਹਿ ਕੇ ਕਿਹਾ, ਕਹਿਣ ਲੱਗੇ, ਪਾਤਸ਼ਾਹ ਨਹੀਂ, ਜਦੋਂ ਮੈਂ ਤੰਦਰੁਸਤ ਸਾਂ ਨਾ, ਉਦੋਂ ਮੈਂ ਆਪਣੀ ਅਹੰਕਾਰ ਵਿੱਚ ਜਿਉਂਦਾ ਸਾਂ ਤੇ ਅਹੰਕਾਰ ਵਿੱਚ ਇੰਨਾ ਮਸਤ ਸਾਂ, ਮੈਨੂੰ ਨਿਰੰਕਾਰ ਦਾ ਚੇਤਾ ਵੀ ਨਹੀਂ ਸੀ। ਹੁਣ ਸਾਹਿਬ ਤੋਂ ਭੁੱਲ ਬਖਸ਼ਾਉਂਦਾ, ਕਹਿਣ ਲੱਗਿਆ ਵੀ ਸਤਿਗੁਰੂ ਤੁਸੀਂ ਬਖਸ਼ਾਂਦੋ, ਮੈਨੂੰ ਬਖਸ਼ ਦਿਓ। ਸਾਹਿਬ ਨੇ ਉਹਦੇ ਭਲੇ ਲਈ ਉੱਥੇ ਇੱਕ ਅੰਮ੍ਰਿਤ ਬਾਣੀ ਦਾ ਬਚਨ ਉਚਾਰਨ, ਉਹ ਬੋਲ ਆਉਂਦਾ ਅੰਮ੍ਰਿਤ ਬਾਣੀ ਅੰਦਰ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ।